ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਮਹਿੰਗਾਈ ਸ਼ਬਦ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ। ਮਹਿੰਗਾਈ ਦਾ ਪ੍ਰਭਾਵ ਤਾਂ ਅਮੀਰ, ਗਰੀਬ, ਬਿਜ਼ਨਸਮੈਨ, ਦਿਹਾੜੀਦਾਰ ਜਾਂ ਜੋ ਵੀ ਬੰਦਾ ਰੋਟੀ ਕਮਾਉਣ ਵਾਸਤੇ ਅਤੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਕਿਸੇ ਵੀ ਫੀਲਡ ਵਿੱਚ ਕੰਮ ਕਰਦਾ, ਉਹਨਾਂ ਸਭ 'ਤੇ ਹੀ ਮਹਿੰਗਾਈ ਦਾ ਪ੍ਰਭਾਵ ਪੈਂਦਾ। ਪਰ ਅੱਜ ਤੱਕ ਮਹਿੰਗਾਈ ਨੂੰ ਕੋਈ ਡਿਫਾਈਨ ਨਹੀਂ ਕਰ ਸਕਿਆ, ਕੋਈ ਐਕਸਪਲੇਨ ਨਹੀਂ ਕਰ ਸਕਿਆ ਵੀ ਇਹਦਾ ਪੈਮਾਨਾ ਕੀ ਹੈ, ਕਿਸ ਚੀਜ਼ ਨਾਲ ਇਹ ਘੱਟਦੀ ਵੱਧਦੀ, ਇਹਦੀ ਲਿਮਟ ਕੀ ਹੈ, ਕਿੱਥੋਂ ਤੱਕ ਵੱਧ ਸਕਦੀ ਹੈ ਜਾਂ ਕਿੱਥੋਂ ਤੱਕ ਘੱਟ ਸਕਦੀ ਹੈ। ਆਪਾਂ ਆਪਣੇ ਬੱਚਿਆਂ ਨੂੰ 30-30 ਸਾਲ ਉਹਨਾਂ ਨੂੰ ਹੋ ਜਾਂਦੇ ਆ ਪੜ੍ਹਦਿਆਂ ਨੂੰ, ਤੁਸੀਂ ਕਦੇ ਉਹਨਾਂ ਨੂੰ ਪੁੱਛ ਕੇ ਦੇਖਿਓ ਵੀ ਮਹਿੰਗਾਈ ਕੀ ਹੈ, ਚੀਜ਼ ਮਹਿੰਗੀ ਹੋ ਗਈ, ਕਿਵੇਂ ਹੋ ਗਈ, ਇਹਨੂੰ ਐਕਸਪਲੇਨ ਕਰਕੇ ਦੱਸੇ। ਉਹ ਨਹੀਂ ਦੱਸ ਸਕਦਾ, ਕਿਉਂਕਿ ਉਹਨਾਂ ਨੂੰ ਇਹ ਪੜ੍ਹਾਈ ਨਹੀਂ ਜਾਂਦਾ। ਉਹਨਾਂ ਨੂੰ ਤਾਂ ਇੱਕ ਕੰਪੀਟੀਸ਼ਨ ਦੇ ਵਿੱਚ ਲਾ ਕੇ ਰੱਖਿਆ ਜਾਂਦਾ, ਇੱਕ ਰੇਸ ਦੇ ਵਿੱਚ ਲਾ ਕੇ ਰੱਖਿਆ ਜਾਂਦਾ ਵੀ ਆਪਾਂ ਇੱਕ ਦੂਸਰੇ ਤੋਂ ਅੱਗੇ ਕਿਵੇਂ ਨਿਕਲਣਾ, ਨੌਕਰੀਆਂ ਕਿਵੇਂ ਲੈਣੀਆਂ। ਅਤੇ ਜਾਂ ਤੁਹਾਨੂੰ ਸਿਰਫ ਉਹ ਇਹ ਦੱਸ ਸਕਦਾ ਵੀ 10 ਰੁਪਏ ਦੀ ਜੋ ਚੀਜ਼ ਪਹਿਲਾਂ ਮਿਲਦੀ ਸੀ, ਅੱਜ ਉਹ 100 ਰੁਪਏ ਦੀ ਮਿਲਦੀ ਹੈ, ਵੀ ਇਹਨੂੰ ਮਹਿੰਗਾਈ ਕਹਿੰਦੇ ਨੇ। ਹੁਣ ਮੈਂ ਜੇ ਇਹਨੂੰ ਐਵੇਂ ਐਕਸਪਲੇਨ ਕਰਾਂ, ਇਹਨੂੰ ਇਹ ਐਂਗਲ ਤੋਂ ਦੇਖਾਂ ਵੀ ਜਿਹੜੀ ਚੀਜ਼ ਨੂੰ ਪਹਿਲਾਂ ਲੈਣ ਲਈ ਮੇਰੇ 10 ਰੁਪਈਏ ਲੱਗਦੇ ਸੀ, ਅੱਜ ਉਹੀ ਚੀਜ਼ ਲੈਣ ਵਾਸਤੇ ਮੇਰੇ 100 ਰੁਪਈਏ ਲੱਗ ਰਹੇ ਨੇ, ਤਾਂ ਇਹਦਾ ਮਤਲਬ ਵੀ ਉਹ ਚੀਜ਼ ਤਾਂ ਉਹੀ ਹੈ, ਪਰ ਉਹ ਚੀਜ਼ ਨੂੰ ਖਰੀਦਣ ਵਾਸਤੇ ਮੇਰੇ ਪੈਸੇ ਦੀ ਪਰਚੇਜਿੰਗ ਪਾਵਰ ਘੱਟ ਗਈ ਹੈ। ਉਹਨੂੰ ਖਰੀਦਣ ਲਈ ਮੇਰੇ ਪੈਸੇ ਦੀ ਸ਼ਕਤੀ, ਤਾਕਤ ਮੰਨ ਕੇ ਚੱਲੋ, ਵੈਲਿਊ ਘੱਟ ਗਈ ਹੈ। ਚੀਜ਼ ਤਾਂ ਉਹ ਉਹੀ ਹੈ, ਉਵੇਂ ਦੀ ਉਵੇਂ ਹੀ ਹੈ, ਆਪਣੇ ਪੈਸੇ ਦੀ ਪਰਚੇਜਿੰਗ ਪਾਵਰ ਘੱਟ ਗਈ ਹੈ। ਹਾਂਜੀ, ਧੰਨਵਾਦ।